ਹਾਂਜੀ ਦੋਸਤੋ, ਸਾਡੇ YouTube channel P B horse lover ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਨਵੀਂ ਵੀਡੀਓ। ਮਾਰਵਾੜੀ ਬਸੇਰੀ ਆ ਦੋਸਤੋ। ਆਹ ਮਾਰਵਾੜੀ ਬਸੇਰੀ ਦੋਸਤੋ, ਮੱਥੇ ਪਟਾ, ਇੱਕ ਪੈਰ ਚਿੱਟਾ ਜੀ, ਤੇ ਬਾਡੀ ਬਣਤਰ ਚੈੱਕ ਕਰੋ ਦੋਸਤੋ ਕਿੰਨੀ ਚੰਗੀ ਆ। ਸੁੰਬਾਂ ਕੰਨੀਓ ਬਿਲਕੁਲ ਮਜ਼ਬੂਤ ਆ ਬਛੇਰੀ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ, ਤੇ ਖਾਣੀ ਖੁੰਨੀ ਚੈੱਕ ਕਰੋ। ਤੇ ਦੋਸਤੋ, ਇਹ ਹੈਗੀ ਰਾਜਵੀਰ ਘੋੜੇ ਦੀ ਬੱਚੀ, ਤੇ ਇਹ ਖੜੀ ਆ ਦੋਸਤੋ ਪਿੰਡ ਲੋਹਗੜ੍ਹ। ਆਪਣਾ ਲੋਹਗੜ੍ਹ ਜਿਹੜਾ ਹੈਗਾ ਜੀ ਕਿਲ੍ਹਾ ਰਾਏਪੁਰ ਦੇ ਲਾਗੇ, ਕਾਲਖ ਮਾਜਰੀ ਦੇ ਨਾਲ ਆ ਬਿਲਕੁਲ ਲੋਹਗੜ੍ਹ। ਬਾਈ ਭਵਨੇ ਕੋਲੇ ਖੜੀ ਆ ਦੋਸਤੋ ਇਹ। ਉਮਰ ਹੈਗੀ ਇਹਦੀ ਤੇਰਾਂ ਮਹੀਨੇ ਤੇ ਹਾਈਟ ਆ ਦੋਸਤੋ ਸੱਠ ਇੰਚ। ਤੇ ਆਪਾਂ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਦੇ ਚੁੱਕੇ ਆ ਜੀ। ਬਾਈ ਹੁਣਾਂ ਨਾਲ ਕਰਿਓ ਸੰਪਰਕ। ਧੰਨਵਾਦ ਜੀ।